ਮੋਦੀ ਸਰਕਾਰ ਮੁਰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ!
ਦੇਖੋ ਜੀ, ਮੋਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ। ਮੋਦੀ ਦਾ ਫੂਕਿਆ ਜਾ ਰਿਹਾ ਪੁਤਲਾ।
ਮੁਰਦਾਬਾਦ! ਗੈਰ ਰਾਜਨੀਤਿਕ ਮੋਰਚਾ ਜਿੰਦਾਬਾਦ! ਕਿਸਾਨਾਂ ਨੂੰ ਗੋਲੀ ਮਾਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਮੋਦੀ ਮਰ ਗਿਆ, ਮੁਰਦਾਬਾਦ! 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 ਅਡਾਨੀ ਅੰਬਾਨੀ ਮੁਰਦਾਬਾਦ! ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ! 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 ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ! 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 ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ ਵਰਗ ਜਿੰਦਾਬਾਦ! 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 ਕਿਸਾਨ, ਮਜ਼ਦੂਰ, ਦੁਕਾਨਦਾਰ, ਆੜ੍ਹਤੀਆ
ਦੇਖੋ, ਮੋਦੀ ਦਾ ਪੁਤਲਾ ਫੂਕਾ ਗਿਆ ਜੀ। ਰਾਹੁਲ ਦੀ ਸਾਰੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਜੀ।
ਜਿੰਦਾਬਾਦ! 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 ਕਿਸਾਨਾਂ ਦਾ ਏਕਾ ਜਿੰਦਾਬਾਦ!
ਪ੍ਰਧਾਨ ਜੀ।
ਅੱਜ ਜਿਹੜਾ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਸੀ ਵੀ ਇੱਕੀ ਤਰੀਕ ਨੂੰ ਅਸੀਂ ਜਿਹੜਾ ਵੱਡਾ ਸੰਘਰਸ਼ ਕਰਾਂਗੇ, ਉਹਦੇ ਸਬੰਧ ਦੇ ਵਿੱਚ ਅੱਜ ਇੱਥੇ ਅਸੀਂ ਮੋਦੀ ਸਰਕਾਰ ਦਾ ਜਿਹੜਾ ਪੁਤਲਾ ਵੀ ਪਹਿਲੋਂ ਸਾੜਿਆ ਵਾ, ਕਿਉਂਕਿ ਕਿਸਾਨ ਜਿਹੜੇ ਆ ਆਪਣੇ ਹੱਕੀ ਮੰਗਾਂ ਵਾਸਤੇ ਜਿਹੜੇ ਦਿੱਲੀ ਨੂੰ ਕੂਚ ਕਰਦੇ, ਤੇ ਇਹਨਾਂ ਜਿਹੜਾ ਵੱਡੇ ਵੱਡੇ ਅਗਾੜੀ ਬੈਰੀਗੇਟ ਲਾਏ ਆ ਤੇ ਨਾਲ ਜਿਹੜਾ ਪੁਲਿਸ ਬਲ ਦਾ ਵੱਡਾ ਜਿਹੜਾ ਇੱਥੇ ਪ੍ਰਯੋਗ ਕਰਨ ਡਈ ਆ ਮੋਦੀ ਸਰਕਾਰ ਆਪਣੇ ਨਿਹੱਥੇ ਕਿਸਾਨਾਂ ਦੇ, ਅਸੀਂ ਉਹਦੀ ਨਿੰਦਿਆ ਕਰਦੇ ਆ ਤੇ ਨਾਲ ਉਹਦਾ ਵਿਰੋਧ ਕੀਤਾ ਤੇ ਪੁਤਲਾ ਸਾੜ ਕੇ ਵੀ ਇਹ ਉਹ ਲੋਕ ਆ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਤਗੜੇ ਹੋ ਕੇ ਮਿਹਨਤ ਕਰਕੇ ਤੇ ਅੰਨਦਾਤਾ ਦਾ ਖੁਦਾ ਪੈਦਾ ਕੀਤਾ, ਤੇ ਅੱਜ ਆ ਜਿਹੜਾ ਅੰਨਦਾਤਾ ਵਾ ਉਹ ਧੱਕੇ ਖਾਣ ਡਿਆ ਵਾ, ਤੇ ਇਹ ਸਿਰਫ ਸਾਰੀਆਂ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਆ, ਉਹਦਾ ਦੱਬ ਕੇ ਅੱਜ ਵਿਰੋਧ ਕਰਦੇ ਆ। ਤੇ ਅੱਜ ਅਸੀਂ ਇੱਥੋਂ ਸ਼ਾਂਤਮਈ ਤਰੀਕੇ ਦੇ ਨਾਲ ਅੱਗੇ ਜਾ ਕੇ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਅੰਦੋਲਨ ਅੱਗੇ ਵੀ ਕਰਾਂਗੇ, ਕਿਉਂਕਿ ਅਗਾੜੀ ਸਰਕਾਰ ਇੱਕ ਪਾਸੇ ਆ, ਜ਼ਾਲਮ ਸਰਕਾਰ ਇੱਕ ਪਾਸੇ, ਉਹ ਜਿਹੜੇ ਆ ਆਪਣੇ ਹੱਕ ਮੰਗਦੇ। ਅੱਜ ਅਸੀਂ ਅੱਗੇ ਵਧਾਂਗੇ।
ਵੇਖੋ, ਸਾਡੀ ਜਾਬਤਾਬੰਦ ਫੌਜ ਆ, ਪਹਿਲਾਂ ਵੀ ਬੜੀਆਂ ਵੱਡੀਆਂ ਲੜਾਈਆਂ ਕਿਸਾਨ ਜਥੇਬੰਦੀ ਨੇ ਲੜੀਆਂ ਵਾ। ਅੱਜ ਵੀ ਅਸੀਂ ਜਿਹੜਾ ਵਾ ਜਿਹੜਾ ਜ਼ੁਲਮ ਦਾ ਜਿਹੜਾ ਮੁਕਾਬਲਾ ਉਹ ਸਬਰ ਦੇ ਨਾਲ ਜਿਹੜਾ ਵਾ ਆਪਣੇ ਸਰੀਰਾਂ ਤੇ ਚੱਲਾਂਗੇ ਤੇ ਤਗੜੇ ਹੋ ਕੇ ਚੱਲਾਂਗੇ।
ਵਾਹ ਜੀ ਵਾਹ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ?
ਅਸੀਂ ਤੇ ਜਿਹੜੀ ਮੋਦੀ ਸਰਕਾਰ ਆ, ਇਹਦੇ ਬਹੁਤ ਨਿਕੰਮੇ ਪ੍ਰਬੰਧ ਆ। ਇਹਨੇ ਪਾਕਿਸਤਾਨ ਤੇ ਹਿੰਦੁਸਤਾਨ ਦਾ ਜਿਹੜਾ ਸਰਹੱਦ ਬਣਾ ਕੇ ਇੱਥੇ ਬੈਠੀ ਆ, ਇਹਦਾ ਅਸੀਂ ਵਿਰੋਧ ਕਰਦੇ ਆ ਤੇ ਜਥੇਬੰਦੀਆਂ ਆਪਦਾ ਤਰੀਕੇ ਨਾਲ ਸ਼ਾਂਤਮਈ ਨਾਲ ਜਿਹੜਾ ਸੰਘਰਸ਼ ਜਾਰੀ ਰੱਖਣਗੀਆਂ।
ਬਿਲਕੁਲ ਜੀ।